ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੂੰ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਸਾਡੇ ਪਾਰਟੀ ਦੇ ਕੈਬਨਿਟ ਮਿਨਿਸਟਰ ਸਾਹਿਬ ਮੇਰੇ ਸਾਥੀ ਬੈਠੇ ਨੇ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਬੈਠੇ ਨੇ, ਸੰਜੀਵ ਅਰੋੜਾ ਜੀ ਜਿਹੜੇ ਤੁਹਾਡੇ ਕੈਂਡੀਡੇਟ ਨੇ, ਐਮਐਲਏ ਸਾਹਿਬਾਨ ਲੁਧਿਆਣੇ ਦੇ, ਸਾਡੇ ਸਾਰੇ ਵੱਖ-ਵੱਖ ਕੌਂਸਲਰ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਹਮਣੇ ਬਹੁਤ ਸਾਰੇ ਬੈਠੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ, ਤੁਹਾਡਾ ਪਿਆਰ ਹੀ ਦੱਸ ਰਿਹਾ, ਤੁਹਾਡਾ ਠਾਠਾ ਮਾਰਦਾ ਇਕੱਠ, ਤੁਹਾਡਾ ਜੋਸ਼, ਤੁਹਾਡਾ ਜਜ਼ਬਾ ਇਹ ਦੱਸ ਰਿਹਾ ਕਿ ਤੁਸੀਂ ਫੈਸਲਾ ਕਰ ਚੁੱਕੇ ਹੋ ਲੁਧਿਆਣਾ ਪੱਛਮੀ ਵਾਲਿਓ ਕਿ ਇਸ ਵਾਰ, ਕਿਉਂਕਿ ਪਹਿਲਾਂ ਵੀ ਇਹ ਲੁਧਿਆਣਾ ਪੱਛਮੀ ਸੀਟ ਆਮ ਆਦਮੀ ਪਾਰਟੀ ਕੋਲ ਹੀ ਸੀ, ਬੜੀ ਭਾਰੀ ਗਿਣਤੀ ਤੇ ਤੁਸੀਂ ਗੁਰਪ੍ਰੀਤ ਗੋਗੀ ਜੀ ਨੂੰ ਜਿਤਾਇਆ ਸੀ, ਪਰ ਪ੍ਰਮਾਤਮਾ ਦਾ ਭਾਣਾ ਇੱਕ ਐਸਾ ਵਾਪਰਿਆ ਕਿ ਉਹ ਸਾਡੇ ਇਸ ਦੁਨੀਆ 'ਚ ਨਹੀਂ ਰਹੇ। ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ, ਅਨਟਾਈਮਲੀ ਹੈ, ਬੜੀ ਅਚਾਨਕ ਅਚਨਚੇਤ ਮੌਤ ਹੋਈ ਉਹਨਾਂ ਦੀ। ਪਰਿਵਾਰ ਨੂੰ ਵੀ ਅਸੀਂ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਰਦਾਸ ਕਰਦੇ ਹਾਂ ਤੇ ਨਾਲ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਗੋਗੀ ਜੀ ਦੀ ਆਤਮਾ ਨੂੰ ਚਰਨਾਂ 'ਚ ਨਿਵਾਸ ਦੇਵੇ। ਇਹ ਸਾਡੇ ਲਈ ਤਾਂ ਇੱਕ ਚਲੋ ਆਉਣਾ ਜਾਣਾ ਦੁਨੀਆ 'ਚ ਬਣਿਆ, ਅਸੀਂ ਕਹਿੰਦੇ ਕਿ ਅਨਟਾਈਮਲੀ ਹੈ, ਤੁਸੀਂ ਪੰਜ ਸਾਲ ਵਾਸਤੇ ਚੁਣਿਆ ਸੀ, ਪਰ ਸਭ ਤੋਂ ਮਾੜੀ ਗੱਲ ਇਹ ਹੈ ਜਿਹੜੀ ਕਿ ਮਤਲਬ ਮਾਨਵਤਾ ਨੂੰ ਵੀ ਸ਼ਰਮਸਾਰ ਕਰ ਦਿੰਦੀ ਹੈ ਕਿ ਹਜੇ ਗੋਗੀ ਜੀ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਸੀ, ਇਹ ਮੀਟਿੰਗਾਂ ਕਰਨ ਲੱਗ ਗਏ ਸੀ ਦੂਜੀਆਂ ਪਾਰਟੀਆਂ ਨਾਲ ਵੀ ਕੰਮ ਬਣ ਗਿਆ। ਮਤਲਬ ਕਿਸੇ ਦਾ ਜੀ ਚਲਾ ਗਿਆ, ਤੁਹਾਡਾ ਕੰਮ ਬਣ ਗਿਆ। ਇਹ ਲਾਸ਼ਾਂ ਤੇ ਰਾਜਨੀਤੀ ਕਰਦੇ ਜੀ, ਇਹਨਾਂ ਨੂੰ ਆਦਤ ਹੈ ਲਾਸ਼ਾਂ ਤੇ ਰਾਜਨੀਤੀ ਕਰਨ ਦੀ। ਉਸੇ ਦਿਨ ਹੀ ਲੱਗ ਗਏ ਆਸ਼ੂ ਹੋਰੀ ਵੀ ਲੈ ਵੀ ਮੀਟਿੰਗ ਕਰੀਏ, ਸ਼ਾਇਦ ਪ੍ਰਮਾਤਮਾ ਨੇ ਆਪਣੀ ਸੁਣ ਲਈ। ਮਤਲਬ ਕਿਸੇ ਦੇ ਜੀ ਦੇ ਜਾਣ ਚ ਪ੍ਰਮਾਤਮਾ ਨੇ ਸੁਣ ਲਈ, ਔਰ ਪ੍ਰਮਾਤਮਾ ਤੁਹਾਡੀ ਸੁਣੂਗਾ ਲੁਟੇਰਿਆਂ ਦੀ, ਔਰ ਜੇ ਜਿਹੜੇ ਤੁਸੀਂ ਗਾਲਾਂ ਕੱਢਦੇ ਲੋਕਾਂ ਨੂੰ, ਹੰਕਾਰੀਆਂ ਦੀ ਸੁਣੂਗਾ ਪ੍ਰਮਾਤਮਾ। ਸੋ ਬੜਾ ਮੈਨੂੰ ਦੁੱਖ ਹੋਇਆ ਉਸ ਵੇਲੇ, ਤਾਂ ਹਜੇ ਇਲੈਕਸ਼ਨ ਵੀ ਅਨਾਉਂਸ ਨਹੀਂ ਹੋਈ ਸੀ ਕਿ ਇਹ ਐਸੇ ਕੰਮ ਤੇ ਲੱਗਿਆ ਯਾਰ, ਇਹ ਤਾਂ ਮੌਕਾ ਹੀ ਭਾਲਦੇ ਰਹਿੰਦੇ ਆ। ਅਸੀਂ ਸੈਕੂਲਰ ਪਾਰਟੀ ਹੈ ਸਾਡੀ, ਅਸੀਂ ਨਾ ਧਰਮਾਂ ਦੇ ਨਾਂ ਤੇ ਲੜਾਉਂਦੇ ਹਾਂ ਨਾ ਭੜਕਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ, ਔਰ ਪੰਜਾਬ ਜਿਹੜਾ ਉਹ ਪਹਿਲੇ ਦਿਨੋਂ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਰਿਹਾ। ਬੜੀਆਂ ਆਫਤਾਂ ਪੰਜਾਬ ਤੇ ਆਈਆਂ, ਪਰ ਪੰਜਾਬ ਜਿਹੜਾ ਉਹ ਹਮੇਸ਼ਾ ਉਹਨਾਂ ਆਫਤਾਂ ਚੋਂ ਨਿਕਲ ਕੇ ਫਿਰ ਦੁਬਾਰੇ ਉੱਭਰਿਆ। ਤੇ ਅੱਜ ਤੁਹਾਡੇ ਕੋਲੇ ਆਏ ਆ ਕਿ ਉੱਨੀ ਤਰੀਕ ਨੂੰ ਇਲੈਕਸ਼ਨ ਹੈ। ਪਰਮਾਤਮਾ ਕਈ ਵਾਰੀ ਕੋਈ ਸੰਕੇਤ ਹੀ ਦਿੰਦਾ ਹੁੰਦਾ ਹੈ। ਜਦੋਂ ਤੁਸੀਂ ਨੋਮੀਨੇਸ਼ਨ ਕਾਗਜ਼ ਭਰਦੇ ਆ, ਆਪਾਂ ਮੈਂ ਦੱਸ ਦੇਣਾ ਚਾਹੁੰਦਾ ਕਿਉਂਕਿ ਬਹੁਤ ਸਾਰੇ ਸਾਡੇ ਪਾਰਟੀ ਦੇ ਵਰਕਰ ਵਲੰਟੀਅਰ ਬੈਠੇ ਨੇ, ਤੁਸੀਂ ਵੀ ਭਰਨੇ ਆ ਭਵਿੱਖ ਦੇ ਵਿੱਚ, ਬਹੁਤ ਸਾਰੇ ਨੋਮੀਨੇਸ਼ਨ ਕਾਗਜ਼ ਭਰਨੇ ਆ ਤੁਸੀਂ। ਜਦੋਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਚਾਹੇ ਬਲਾਕ ਸੰਮਤੀ ਦੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ, ਚਾਹੇ ਐਮਐਲਏ ਦੇ, ਚਾਹੇ ਜਿਹੜੀ ਮਰਜ਼ੀ ਇਲੈਕਸ਼ਨ, ਤਾਂ ਉਹਦੇ ਵਿੱਚ ਆਪਣੇ ਆਪਣੇ ਪੰਜਾਬੀ ਸੂਬਾ ਤਾਂ ਪੰਜਾਬੀ ਦੇ ਅੱਖਰ ਜਿਹੜੇ ਨੇ, ਪਹਿਲਾ ਨਾਮ ਜਿਹੜਾ ਤੁਹਾਡੇ ਨਾਮ ਦਾ ਉਹਨੂੰ ਪਹਿਲਾਂ ਦੇਖਿਆ ਜਾਂਦਾ ਹੈ ਕਿ ਕਿਹੜਾ ਆਉਂਦਾ ਪਹਿਲਾਂ। ਤਾਂ ਫਿਰ ਉਹਦਾ ਬਟਨ ਜਿਹੜਾ ਰਿਕੋਗਨਾਈਜ਼ਡ ਪਾਰਟੀਆਂ ਪਹਿਲਾਂ ਆਉਂਦੀਆਂ, ਰਜਿਸਟਰਡ ਤੇ ਰਿਕੋਗਨਾਈਜ਼ਡ, ਉਹ ਚਾਰ ਹੀ ਹੈ। ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਕਾਂਗਰਸ ਹੈ, ਇੱਕ ਬੀਐਸਪੀ ਹੋਣੀ ਜਾਂ ਮੇਰੇ ਖਿਆਲ 'ਚ ਸੀਪੀਆਈ ਹੋਣੀ। ਤਾਂ ਉਹਨਾਂ ਚੋਂ ਪਹਿਲਾਂ ਦੇਖਿਆ ਜਾਂਦਾ ਕਿ ਇਹਨਾਂ ਦੇ ਜਿਹੜੇ ਨਾਮ ਨੇ ਕੈਂਡੀਡੇਟਾਂ ਦੇ, ਉਹਨਾਂ ਦਾ ਜਿਹੜਾ ਅੱਖਰ ਹੈ ਪਹਿਲਾਂ ਉਹ ਕਿੱਥੇ ਆਉਂਦਾ ਹੈ। ਤਾਂ ਉਸ ਹਿਸਾਬ ਨਾਲ ਫਿਰ ਕੋਈ ਇੱਕ ਨੰਬਰ ਤੇ ਹੁੰਦਾ, ਕੋਈ ਦੋ ਨੰਬਰ ਤੇ। ਜਦੋਂ ਆਪਾਂ ਦੋ ਹਜ਼ਾਰ ਸਤਾਰਾਂ ਲੜੀ, ਬਾਈ ਲੜੀ, ਤਾਂ ਪੂਰੇ ਪੰਜਾਬ 'ਚ ਇਹ ਨਹੀਂ ਹੈਗਾ ਕਿ ਇੱਕੋ ਹੀ ਬਟਨ ਮਿਲੂਗਾ ਆਮ ਆਦਮੀ ਪਾਰਟੀ ਨੂੰ। ਕਿਤੇ ਤੀਜਾ ਨੰਬਰ ਵੀ ਸੀ, ਕਿਤੇ ਦੂਜਾ ਵੀ ਸੀ, ਕਿਤੇ ਪਹਿਲਾ ਵੀ ਸੀ। ਉਹ ਨਾਮ ਦੇ ਹਿਸਾਬ ਨਾਲ, ਉਮੀਦਵਾਰ ਦੇ ਨਾਮ ਦੇ ਹਿਸਾਬ। ਇਸ ਵਾਰ ਪਰਮਾਤਮਾ ਨੇ ਸੰਕੇਤ ਹੀ ਦੇਤਾ ਕਿ ਸਾਨੂੰ ਉੱਨੀ ਤਰੀਕ ਨੂੰ ਕਿਤੇ ਹੋਰ ਦੇਖਣ ਦੀ ਲੋੜ ਹੀ ਨਹੀਂ, ਪਹਿਲੇ ਨੰਬਰ ਤੇ ਬਟਨ ਹੈ, ਪਹਿਲੇ ਨੰਬਰ ਤੇ ਆਉਣਾ ਹੈ ਬਸ। ਬਾਕੀ ਹੋਰ ਬਟਨਾਂ ਵੱਲ ਦੇਖਿਓ ਬਿਨਾ, ਫੋਟੋ ਤਾਂ ਉਹਨਾਂ ਦੀਆਂ ਵੀ ਲੱਗੀਆਂ ਹੋਣਗੀਆਂ, ਪਰ ਨਾ ਦੇਖਿਓ ਕਿਉਂਕਿ ਅੱਖਾਂ 'ਚ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਉਹਨਾਂ ਦੀ ਫੋਟੋ ਦੇਖ ਕੇ। ਐਡੇ ਹੰਕਾਰੀ, ਐਡੇ ਭ੍ਰਿਸ਼ਟਾਚਾਰੀ ਨੇ ਇਹ। ਸੋ ਇਸ ਕਰਕੇ ਉੱਨੀ ਤਰੀਕ ਨੂੰ ਜਾਣਾ ਹੈ ਸਵੇਰੇ ਸਵੇਰੇ। ਇੱਕ ਸੌ ਬਾਨਵੇਂ ਬੂਥ ਨੇ, ਸੱਤ ਅੱਠ ਸੌ ਬੰਦਾ ਆਉਂਦਾ ਜੀ ਵੋਟਰ ਇੱਕ ਬੂਥ ਨੂੰ। ਪੰਦਰਾਂ ਮਿੰਟ ਨਹੀਂ ਲੱਗਦੇ, ਪੰਦਰਾਂ ਮਿੰਟ ਕੱਢ ਲਓ ਪੰਜਾਬ ਵਾਸਤੇ, ਪੰਦਰਾਂ ਮਿੰਟ ਲੁਧਿਆਣੇ ਵਾਸਤੇ। ਕਈ ਵਾਰੀ ਕੀ ਹੁੰਦਾ, ਪੜ੍ਹੇ ਲਿਖੇ ਲੋਕ ਜ਼ਿਆਦਾਤਰ ਜਿਹੜੇ ਉਹ ਪਿਕਨਿਕ ਡੇ ਸਮਝਣ ਲੱਗ ਜਾਂਦੇ ਆ। ਮੈਂ ਬੜਾ ਸਮਝਾ ਰਿਹਾ ਕਿ ਯਾਰ ਵੋਟ ਪਾਓ ਤੁਸੀਂ, ਭਾਵੇਂ ਮੈਂ ਕਦੋਂ ਕਹਿੰਦਾ ਸਾਨੂੰ ਪਾਓ, ਭਾਵੇਂ ਨੋਟਾ ਵਾਲਾ ਦੱਬਿਆ, ਪਰ ਜਾਓ ਤਾਂ ਸਹੀ। ਮੁੜ ਕੇ ਗਾਲਾਂ ਸਭ ਤੋਂ ਵੱਧ ਉਹੀ ਕੱਢਦੇ ਆ ਪੰਜ ਸਾਲ ਵੀ ਆਹ ਕੌਣ ਚੁਣ ਲਿਆ, ਉਹ ਤਾਂ ਹੈ ਹੀ ਨਹੀਂ ਸੀ ਉੱਤੇ ਜਿਹਦੇ ਚੁਣਿਆ ਸੀ। ਤੁਸੀਂ ਹਿੱਸਾ ਤਾਂ ਪਾਓ ਨਾ ਵਿੱਚ।
ਸੋ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣਾ ਕਿ ਵੋਟਾਂ ਪਾ ਕੇ ਆਈਏ। ਪੰਦਰਾਂ ਮਿੰਟ ਦਾ ਕੰਮ ਹੈ ਜੀ। ਸਵੇਰੇ ਚੱਲ ਜਿਓ, ਦੁਪਹਿਰੇ ਥੋੜਾ ਜਿਹਾ ਚਲੋ ਗਰਮੀ ਹੈ, ਥੋੜਾ ਜਿਹਾ ਪਿਛਲੇ ਜੇ ਪਹਿਰ ਚੱਲ ਜਿਓ। ਪੰਦਰਾਂ ਮਿੰਟ ਦਾ ਕੰਮ ਹੈ। ਔਰ ਬੂਥ ਸ਼ਾਨਦਾਰ ਨੇ, ਠੰਡੇ ਪਾਣੀ ਦਾ, ਛਬੀਲਾਂ ਦਾ ਪ੍ਰਬੰਧ ਹੋਊਗਾ ਉੱਥੇ, ਆਪਣੇ ਵਰਕਰ ਵੀ ਲਾਉਣਗੇ ਛਬੀਲਾਂ ਪਾਣੀ ਦੀਆਂ, ਕੋਈ ਇਦਾਂ ਦੀ ਪ੍ਰੋਬਲਮ ਨਹੀਂ। ਵੋਟ ਪਾਉਣ ਜ਼ਰੂਰ ਜਾਇਓ। ਤੁਸੀਂ ਸਮਝ ਲਓ ਜਿੰਨੀ ਪਰਸੈਂਟੇਜ ਵੋਟਾਂ ਦੀ ਵਧੂਗੀ, ਓਨਾ ਹੀ ਆਪਣਾ ਮਾਰਜਨ ਵਧੀ ਜਾਊ। ਇੱਕ ਪਰਸੈਂਟ ਨੂੰ ਇੱਕ ਹਜ਼ਾਰ ਨਾਲ ਗੁਣਾ ਕਰ ਲਓ, ਬਸ ਸਿੱਧਾ ਜਿਹਾ। ਜੇ ਸੱਠ ਪਰਸੈਂਟ ਪੈ ਗਈ, ਪੱਚੀ ਹਜ਼ਾਰ ਤੇ ਜਿੱਤਾਂਗੇ। ਜੇ ਇਕਾਹਠ ਪਰਸੈਂਟ ਪੈ ਗਈ, ਛੱਬੀ ਤੇ, ਪੈਂਹਠ ਪੈ ਗਈ ਤਾਂ ਤੀਹ ਤੇ, ਸੱਤਰ ਪੈ ਗਈ ਤਾਂ ਚਾਲੀ ਤੇ। ਆਏ ਹੈ, ਸਿੱਧੀ ਜੀ ਗੱਲ ਹੈ। ਸੋ ਇਸ ਕਰਕੇ ਵੋਟ ਪਾਉਣ ਜ਼ਰੂਰ ਜਾਣਾ। ਆਪਾਂ ਨੂੰ ਹੱਕ ਇਹ ਸ਼ਹੀਦਾਂ ਨੇ ਲੈ ਕੇ ਦਿੱਤਾ ਵੋਟਰ ਕਾਰਡ। ਖੂਨ ਦੀਆਂ ਕੁਰਬਾਨੀਆਂ ਦੇ ਕੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ ਹੋਰਾਂ ਨੇ, ਲਾਲਾ ਲਾਜਪਤ ਰਾਏ ਜੀ, ਮਦਨ ਲਾਲ ਢੀਂਗਰਾ ਜੀ, ਉਹਨਾਂ ਨੇ ਆਪਣੀ ਖੂਨ ਦੇ ਕੇ ਸਾਨੂੰ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ। ਇਹਨੂੰ ਐ ਨਾ ਸਮਝਿਓ ਕਿ ਛੁੱਟੀ ਵਾਲਾ ਦਿਨ ਹੈ, ਬਲਕਿ ਸਭ ਤੋਂ ਵੱਧ ਜ਼ਿੰਮੇਵਾਰੀ ਵਾਲਾ ਦਿਨ ਹੈ। ਉੱਨੀ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਝਾੜੂ ਵਾਲਾ ਬਟਨ ਦੱਬ ਕੇ ਸਾਡੀ ਜ਼ਿੰਮੇਵਾਰੀ ਸ਼ੁਰੂ। ਸੰਜੀਵ ਅਰੋੜਾ ਜੀ ਕੰਮ ਕਰਨ ਦੇ ਜਨੂਨੀ ਹੈ, ਜੋਸ਼ ਹੈ। ਕੋਈ ਕੰਮ ਦੇ ਦਈਏ ਪੰਜਾਬ 'ਚ, ਕਿਉਂਕਿ ਰਾਜ ਸਭਾ ਦਾ ਐਮਪੀ ਸਾਰੇ ਪੰਜਾਬ 'ਚ ਗ੍ਰਾਂਟ ਦੇ ਸਕਦਾ ਜੀ, ਲੋਕ ਸਭਾ ਦਾ ਐਮਪੀ ਤਾਂ ਸਿਰਫ ਆਪਣੇ ਹਲਕੇ 'ਚ ਹੀ ਦੇ ਸਕਦਾ, ਵੀਹ ਲੱਖ ਰੁਪਈਆ ਸਿਰਫ ਹਲਕੇ ਤੋਂ ਬਾਹਰ ਇੱਕ ਸਾਲ 'ਚ ਦੇ ਸਕਦਾ। ਪਰ ਰਾਜ ਸਭਾ ਦਾ ਐਮਪੀ, ਕਿਉਂਕਿ ਪੰਜਾਬ ਤੋਂ ਰਾਜ ਸਭਾ ਦਾ ਐਮਪੀ ਹੈ, ਉਹ ਸਾਰੇ ਪੰਜਾਬ 'ਚ ਗ੍ਰਾਂਟ ਦੇ ਸਕਦਾ। ਸੋ ਜਿੱਥੇ ਵੀ ਇਹਨਾਂ ਨੂੰ ਸਾਨੂੰ ਲੋੜ ਹੁੰਦੀ ਹੈ, ਕੋਈ ਕਿਸੇ ਗਰੀਬ ਦਾ ਘਰ ਪਵਾਉਣਾ ਹੈ ਜਾਂ ਕੋਈ ਹਸਪਤਾਲ ਠੀਕ ਕਰਨਾ ਜਾਂ ਤਾਂ ਰਾਜ ਸਭਾ ਵਾਲੇ ਐਮਪੀ ਜਿੰਨੇ ਵੀ ਨੇ, ਉਹਨਾਂ ਤੋਂ ਅਸੀਂ ਉਹਨਾਂ ਦਾ ਸੰਜੀਵ ਜੀ ਉਹਦੇ 'ਚ ਪੂਰਾ ਵੱਧ ਚੜ ਕੇ ਹਿੱਸਾ ਲੈਂਦੇ। ਇੱਕ ਗੱਲ ਜਿਹੜੀ ਕਿ ਦੱਸੀ ਨਹੀਂ ਇਹਨਾਂ ਨੇ, ਮੈਂ ਦੱਸ ਦਿੰਦਾ। ਇੱਕ ਕੋਈ ਬਹੁਤ ਖਤਰਨਾਕ ਬਿਮਾਰੀ ਹੈ ਜਿਹੜੀ ਬੱਚਿਆਂ ਨੂੰ ਹੁੰਦੀ ਹੈ, ਉਹ ਬਿਮਾਰੀ ਦਾ ਜਿਹੜਾ ਟੀਕਾ ਹੈ, ਸੋਲਾਂ ਕਰੋੜ ਰੁਪਏ ਦਾ ਟੀਕਾ ਹੈ ਜੀ ਉਹ। ਸੰਜੀਵ ਜੀ ਕੋਲੇ ਕੋਈ ਆ ਗਿਆ ਪਰਿਵਾਰ, ਛੋਟੀ ਬੱਚੀ ਸੀ, ਸੋਲਾਂ ਕਰੋੜ ਰੁਪਇਆ ਕਿੱਥੋਂ ਆਵੇ? ਟੀਕਾ ਇੱਕੋ ਹੀ ਲੱਗਦਾ ਬਸ। ਜਾਪਾਨ ਦੀ ਕੰਪਨੀ ਟੀਕਾ ਬਣਾਉਂਦੀ, ਜਾਪਾਨ ਦੀ ਬਣਾਉਂਦੀ ਹੈ ਨਾ, ਸਵਿਟਜ਼ਰਲੈਂਡ ਦੀ ਕੰਪਨੀ ਉਹ ਟੀਕਾ ਬਣਾਉਂਦੀ ਹੈ। ਤਾਂ ਇਹਨਾਂ ਨੇ ਕਿਹਾ ਵੀ ਸੋਲਾਂ ਕਰੋੜ ਰੁਪਇਆ ਮੈਂ ਕਿੱਥੋਂ ਦੇਵਾਂ? ਐਮਪੀ ਨੂੰ ਪੰਜ ਕਰੋੜ ਰੁਪਇਆ ਤਾਂ ਇੱਕ ਸਾਲ ਦਾ ਮਿਲਦਾ ਜੀ, ਤੇ ਉਹ 'ਚ ਵੀ ਉਹ ਹੈ ਨਹੀਂ ਕਿ ਤੁਸੀਂ ਇਸ ਕੰਮ ਵਾਸਤੇ ਨਹੀਂ ਦੇ ਸਕਦੇ ਪੈਸੇ। ਉਹਨੂੰ ਉਹਦੇ ਵਿੱਚ ਕਲੌਜ਼ ਨੇ ਕਿ ਤੁਸੀਂ ਆਹ ਨਹੀਂ ਦੇ ਸਕਦੇ, ਇੱਥੇ ਦੇ ਸਕਦੇ ਹੋ, ਆਹ ਨਹੀਂ। ਤਾਂ ਇਹਨਾਂ ਨੇ ਯਾਰਾਂ ਦੋਸਤਾਂ ਨਾਲ, ਆਪਦੇ ਇੰਡਸਟਰੀ ਉਦਯੋਗਪਤੀ ਮਿੱਤਰਾਂ ਨਾਲ ਵੀ ਗੱਲ ਕੀਤੀ।